ऐसा कि चर्चा है की कैप्टन साहब एल्डर हैं, उन्होंने एक व्यक्तिगत रूप से अपने अपना विचार रखा है लेकिन पार्टी पहले दिन से क्लियर है 117 सीटों को ध्यान में रखकर पार्टी अपनी गतिविधियां कर रही है अपनी योजना बना रही है अपने संगठन के ढांचे का विस्तार कर रही है और पार्टी के 117 सीटों को लेकर ही आगे जब बढ़ेगी मेरा इतना स्पेस है। तो एक सौ तो सत्रह सीटों पे पार्टी पूरी तनदेही से संगठनात्मक तरीके से आंदोलनात्मक तरीके से जो जो एक चुनाव लड़ने के लिए जरूरी होता है उसमें लगी हुई सिमर बादल कहते हैं कि लड़ेंगे दो हजार बत्तीस में भी सरकार नहीं बना पाएंगे अगर इकट्ठे होंगे तो सरकार जरूर अब वो बड़ी बहन है मैं उस पर क्या टिप्पणी करूं पर वो पॉलिटिशियन की जगह ज्योतिषी कैसे कब से बन गए हैं वो निजूमी कब से हो गए हैं कि जो घोषणा कर देंगे वो राजनीति के अंदर कब क्या होगा कौन जीतेगा जो लोग आज सत्ता में है, कोई सोचता था कि इनको इतना प्रचंड मिल जाएगा उनको भी नहीं पता था जितना प्रचंड बहुमत मिला इसीलिए उसके पा, उनके पांव जमीन पे नहीं लग रहे इसलिए उनको हरा हरा दिख रहा है सब कुछ इसलिए राजनीति के अंदर लोकतंत्र के अंदर जनता तय करती है कि किसके सिर ताज देना है और जिस प्रकार देश का वातावरण और मूड बन रहा है नरेंद्र भाई मोदी जी का जो देश के लिए उन्होंने अपने 11 साल में किया है अभी हरियाणा का चुनाव हुआ उसके बाद महाराष्ट्र का चुनाव हुआ अभी बिहार का चुनाव हुआ देश बीजेपी को चाहता है और पंजाब भी बीजेपी को चाहता है पंजाब इसलिए बीजेपी है ताकि पंजाब का विकास हो ताकि पंजाब की तरक्की हो पंजाब चो गैंगस्टर खत्म हो पंजाब चो गुंडा राज खत्म हुए ਪੰਜਾਬ ਚ ਨਸ਼ੇ ਦੀ ਖਾਤਮਾ ਹੋਏ ਪੰਜਾਬ ਦੇ ਕਿਸਾਨ ਨੂੰ ਹਰਿਆਣਾ ਦੀ ਤਰਜ਼ ਦੇ ਉਤੇ ਐਮਐਸਪੀ ਮਿਲ ਸਕੇ ਪੰਜਾਬ ਨੇ ਬਹੁਤ ਸੰਤਾਪ ਸਹਿ ਲਿਆ ਔਰ ਇਹ ਲੋਕ ਕੀ ਹੈ ਹਰ ਵੇਲੇ ਪੰਜਾਬ ਨੂੰ ਵਿਕਾਸ ਦੀ ਰਾਹ ਤੋਂ ਮੁੱਦਿਆਂ ਤੋਂ ਹਟਾਉਂਦੇ ਨੇ ਔਰ ਚੀਮਾ ਚਾਬ ਦਾ ਵੀ ਪ੍ਰੈਸ ਕਾਨਫਰੰਸ ਲਈ ਭਾਸ਼ਣ ਜਿਹੜਾ ਇਹ ਇਸੇ ਤਰਜ਼ ਤੇ ਸੀ ਕਿ ਆਪਣੀਆਂ ਨਲਕੀਆਂ ਆਪਣੀਆਂ ਕਮਜ਼ੋਰੀਆਂ ਸਰਕਾਰ ਦੇ ਦੁਆਰਾ ਭ੍ਰਸ਼ਟਾਚਾਰ ਨੂੰ ਰੋਕਣ ਚ ਵੀ ناکਾਮਜਾਬ ਰੇ ਹੁਣ ਇਲੀਗਲ ਮਾਈਨਿੰਗ ਦੇ ਮਾਮਲੇ 'ਚ ਕਿਉਂ ਨਹੀਂ ਬੋਲ ਰਹੇ ਆ ਮੁੱਖ ਮੰਤਰੀ ਤੁਹਾਡੀ ਮੈਨੂੰ ਦੱਸੋ ਇੱਕ ਵਿਧਾਨ ਸਭਾ ਦਾ ਸਦਸ ਸੜੋਤ ਬੀਜੇਪੀ ਦੇ ਪ੍ਰਧਾਨ ਦੇ ਨਾਤੇ ਛੱਡ ਦਿਓ ਇੱਕ ਵਿਧਾਨ ਸਭਾ ਦਾ ਤੁਹਾਡਾ ਸਾਥੀ ਤੁਹਾਨੂੰ ਇਹ ਦਿਖਾਉਂਦਾ ਹੈ ਤੁਹਾਨੂੰ ਇਹ ਕਹਿੰਦਾ ਹੈ ਕਿ ਇੱਥੇ ਇਲੀਗਲ ਮਾਈਨਿੰਗ ਜਿਹੜੀ ਹੈ ਇਹੜਾ ਬਾਰਡਰ ਦਾ ਏਰੀਆ ਹੈ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਇਲੀਗਲ ਮਾਈਨਿੰਗ ਹੁੰਦੀ ਹੈ ਮੁੱਖ ਮੰਤਰੀ ਦਾ ਸਹਿਜ ਜਵਾਬ ਆਣਾ ਚਾਹੀਦਾ ਸੀ ਕੀ ਸਾਡੇ ਸਦਸਿਓ ਨੇ ਧਿਆਨ ਚ ਲਿਆਂਦਾ ਮੈਂ ਇਹਦੀ ਜਾਂਚ ਕਰਾਨਾ ਮੈਂ ਇਹਦੀ ਇਨਕੁਆਰੀ ਕਰਾਨਾ ਮੈਂ ਅਫਸਰਾਂ ਨੂੰ ਪੁੱਛਦਾ ਉਹਨਾਂ ਲਈ ਤਾਂ ਮੈਂ ਮੁੱਦਾ ਹੀ ਨਹੀਂ ਮੈਂ ਵੀ ਕਹਿ ਰਿਹਾ ਮੈਂ ਮੁੱਦਾ ਨਹੀਂ ਆ ਪਰ ਪੰਜਾਬ ਤਾਂ ਮੁੱਦਾ ਹੈਗਾ ਨਾ ਇਲੀਗਲ ਖਨਨ ਤੇ ਮੁੱਦਾ ਹੈਗਾ ਨਾ ਅਸ਼ਵਨੀ ਮੁੱਦਾ ਨਹੀਂ ਹੈ ਪਰ ਇਲੀਗਲ ਖਨਨ ਮੁੱਦਾ ਹੈ ਇਹ ਵੀ ਮੁੱਦਾ ਹੈਗਾ ਕਿ ਹਾਰਡ ਪੀਟਾਂ ਨੂੰ ਹੁਣ ਤੱਕ ਤੂੰ ਕਿੰਨੀ ਰਾਤ ਦੇ ਪਾਇਆ ਕਿਹਾ ਮੁੱਦਾ ਨਹੀਂ ਹੈ ਫਿਰ ਮੁੱਦਾ ਕੀ ਹੈ ਕੇਜਰੀਵਾਲ ਨੂੰ ਖੁਸ਼ ਕਰਨਾ ਔਰ ਹਰ ਵੇਲੇ ਉਹ ਸਵਾਲ ਚੁੱਕਦਾ ਹੈ ਜਿਹਦਾ ਕੋਈ ਉਹ ਪਾਰ ਜਿਹੜੇ ਪੈਸੇ ਆਣੇ ਹੁੰਦੇ ਆ ਉਹ ਕੋਈ ਟਰੱਕ ਵਰਕੇ ਭੇਜਦੀ ਇਹਨੂੰ ਤਾਂ ਕਿ ਕੇਜਰੀਵਾਲ ਨੂੰ 25% ਭੇਜ ਦੇਣ ਅਲੱਗ-ਅਲੱਗ ਅਗਰ ਹੈਡ ਦੇ ਅੰਦਰ ਇਹਨਾਂ ਚੀਫ ਸੈਕਟਰੀ ਬੋਲੇ ਨਾ ਨਹੀਂ ਆਏ ਉਹ 12.5 ਹਜ਼ਾਰ ਕਰੋੜ ਰੁਪਿਆ ਜਾਸਰ ਫੰਡ ਦਾ ਡਕਾਰ ਮਾਰ ਗਿਓ ਕਿੱਥੇ ਆ ਉਹਦੇ ਉਹਦੇ ਤੇ ਚਰਚਾ ਕਰੇ ਨਾ ਸੜਕਾਂ ਲਈ ਕਿੰਨਾ ਪੈਸਾ ਆਇਆ ਪੰਚਾਇਤਾਂ ਦੇ ਲਈ ਹੁਣ ਕਿੰਨਾ ਪੈਸਾ ਆਇਆ ਸਕੂਲ ਜਿਹੜੇ ਟੁੱਟਿਆ ਉਹਨਾਂ ਦੇ ਲਈ ਕਿੰਨਾ ਪੈਸਾ ਆਇਆ ਹੈਲਥ ਲਈ ਕਿੰਨਾ ਪੈਸਾ ਆਇਆ ਜੋੜ ਕੇ ਰਹਿਣਾ ਉਹਦਾ ਲੇਕਿਨ ਕਿਉਂਕਿ ਹੁਣ ਜਿੰਨਾ ਵੀ ਇਹ ਚੈੱਕ ਵੰਡੇ ਕਰਦੇ ਨੇ ਘਰ ਦੀ ਉਸਾਰੀ ਦੇ ਕਿਦੇ ਨੇ ਨਾ ਸ਼ੁ크ਰਾ ਜੀ ਸਰਕਾਰ ਹੈ ਇਹ ਕੈਂਚ ਮਲਦੀ ਜਮ ਜੰਦਾ ਮੂੰਹ ਚ ਕਿੰਨੀ ਹੈ ਰਸਨ 37000 ਕੇ ਜਿਹੜੇ ਘਰ ਬਣ ਰਹੇ ਨੇ ਜੀ ਇਹ ਮੋਦੀ ਸਾਹਿਬ ਦੇ ਪੈਸੇ ਦੇ ਨਾਲ ਬਣ ਰਹੇ ਕੀ ਇਤਰਾਜ ਹੈ ਇਸ ਕਰਕੇ ਪੰਜਾਬ ਦੇ ਅੰਦਰ ਇਹਨਾਂ ਲੋਕਾਂ ਦੇ ਦਾ ਪੂਰੀ ਤਰ੍ਹਾਂ ਨਾਲ ਫਲॉप ਹੋ ਚੁੱਕੇ ਨੇ ਔਰ ਜਨਤਾ ਵੇਟ ਕਰ ਰਹੀ ਹੈ ਇਹ ਜਿੰਨਾ ਮਰਜੀ ਬੋਲ ਬੋਲੀ ਜਾਣਾ ਅੱਜ ਇਹ ਜਨਤਾ ਇਸ ਗੱਲ ਦੇ ਉਤੇ ਪੂਰੀ ਤਰ੍ਹਾਂ ਸਹਿਮਤ ਹੈ ਕਿ ਡਿਜਾਸਟਰ ਫੰਡ ਦਾ ਪੈਸਾ ਇਹਨਾਂ ਨੇ ਗੁਰਦੁਗੁਰਦ ਘਟਾ ਲੋਕਾਂ ਨੂੰ ਪਤਾ ਔਰ ਲੋਕਾਂ ਨੂੰ ਇਹਨਾਂ ਤੋਂ ਉਮੀਦ ਵੀ ਨਹੀਂ ਇਸ ਕਰਕੇ ਟੀਮਾ ਸਾਹਿਬ ਜਵਾਬ ਦਿਓ 4 ਸਾਲ ਚ ਤੁਸੀਂ ਕੀ ਕੀਤਾ ਇੰਨਾ ਪੁੱਛੋਗੇ ਬੁਲਾਣਿਆਂ ਨੇ ਇਹ ਕਰਤਾ ਬੁਲਾਣੇ ਨੇ ਕਰਤਾ